ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਰਵਿੰਦਰ ਸਿੰਘ ਬੱਦਨ। ਅੱਜ ਚੰਡੀਗੜ੍ਹ ਦੇ ਮੇਅਰ ਦੀ ਚੋਣ ਹੋ ਰਹੀ ਹੈ। ਬੇਸ਼ੱਕ ਪੰਜਾਬ ਦੇ ਵਿੱਚ ਮੇਅਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਝੰਡੀ ਗੱਡ ਲਈ ਹੈ ਤੇ ਅੱਜ ਚੰਡੀਗੜ੍ਹ ਦੇ ਮੇਅਰ ਦੀ ਚੋਣ ਹੋਣ ਜਾ ਰਹੀ ਹੈ ਤੇ ਇਸੇ ਨੂੰ ਲੈ ਕੇ VOTING ਲਗਾਤਾਰ ਜਾਰੀ ਹੈ। VOTING ਚੱਲ ਰਹੀ ਹੈ। ਚੰਡੀਗੜ੍ਹ ਮੇਅਰ ਦੀ ਚੋਣਾਂ ਨੂੰ ਲੈ ਕੇ ਤਕਰੀਬਨ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਐਮਪੀ ਸੰਜੀਵ ਤਿਵਾੜੀ ਸਭ ਤੋਂ ਪਹਿਲਾਂ ਆਪਣੀ ਵੋਟ ਪਾ ਚੁੱਕੇ ਨੇ ਤੇ ਕੁੱਲ ਮਿਲਾ ਕੇ 19 ਵੋਟਾਂ ਚਾਹੀਦੀਆਂ ਨੇ ਕਿਸੇ ਵੀ ਪਾਰਟੀ ਨੂੰ ਆਪਣਾ ਮੇਅਰ ਬਣਾਉਣ ਦੇ ਲਈ। ਤਾਂ ਇਸ ਦਿਨ ਲੈ ਕੇ ਫਿਲਹਾਲ ਆਮ ਆਦਮੀ ਪਾਰਟੀ ਤੇ ਕਾਂਗਰਸ ਇਹਨਾਂ ਦਾ ਗੱਠਜੋੜ ਹੈ। ਗੱਠਜੋੜ ਕਾਰਨ ਹੋ ਸਕਦਾ ਕਿ ਇਹ ਆਪਣਾ ਮੇਅਰ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਜੇਕਰ ਇਹਨਾਂ ਦੇ ਕੋਲ ਕੋਈ ਵੀ ਕ੍ਰੋਸ VOTING ਨਹੀਂ ਹੁੰਦੀ। ਕੁੱਲ 36 ਵੋਟਾਂ ਨੇ, ਚਾਹੀਦੀਆਂ 19 ਨੇ ਮੈਜੋਰਿਟੀ ਦੇ ਲਈ। ਤੇ ਆਮ ਆਦਮੀ ਪਾਰਟੀ ਦਾ ਕਾਂਗਰਸ ਦਾ ਜੋੜ ਹੈ। ਆਮ ਆਦਮੀ ਪਾਰਟੀ ਕੋਲ 13 ਸੀਟਾਂ ਨੇ, ਕਾਂਗਰਸ ਕੋਲ 6 ਨੇ, ਇੱਕ ਐਮਪੀ ਦੀ ਹੈ ਤੇ ਬੀਜੇਪੀ ਦੇ ਕੋਲ 16 ਸੀਟਾਂ ਨੇ। ਇਸੇ ਨੂੰ ਲੈ ਕੇ ਸਾਡੇ ਸਹਿ ਸੰਪਾਦਕ ਬਲਜੀਤ ਸਿੰਘ ਮਰਵਾਹਾ ਜੀ ਸਾਡੇ ਨਾਲ ਜੁੜੇ ਨੇ, ਜੋ ਮੌਕੇ ਤੋਂ ਕਵਰੇਜ ਕਰ ਰਹੇ ਨੇ। ਬਲਜੀਤ ਜੀ, ਇਸ ਵੇਲੇ VOTING ਚੱਲ ਰਹੀ ਹੈ, ਮਨੀਸ਼ ਤਿਵਾੜੀ ਉੱਥੇ ਵੋਟ ਪਾ ਚੁੱਕੇ ਨੇ।
ਹਾਂ ਬਿਲਕੁਲ ਜੀ,
ਹੁਣ ਉੱਥੇ ਕੀ ਪ੍ਰਕਿਰਿਆ ਚੱਲ ਰਹੀ ਹੈ, ਕਿਹੋ ਜਿਹੇ ਸੁਰੱਖਿਆ ਦੇ ਇੰਤਜ਼ਾਮ ਕੀਤੇ ਗਏ ਨੇ?
ਤਿਵਾੜੀ ਨੇ ਹੀ
ਕਿਉਂਕਿ ਪਿਛਲੀ ਵਾਰ ਚੋਣਾਂ ਦੇ ਵਿੱਚ ਧਾਂਦਲੀ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਹੁਣ ਕਿਹੋ ਜਿਹੇ ਉੱਥੇ ਤਿਆਰੀ ਕੀਤੀ ਗਈ ਹੈ?
ਬਿਲਕੁਲ, ਹਾਲੇ ਤੱਕ ਜਿਹੜਾ ਹੈਗਾ ਬੜਾ ਨੀਟ ਐਂਡ ਕਲੀਨ ਜਿਹੜਾ ਹੈਗਾ, ਵਿਦ ਫੁੱਲ ਆਫ ਟਰਾਂਸਪੇਰੈਂਸੀ ਹੈ ਜਿਹੜਾ ਸਾਰੀ VOTING ਪ੍ਰਕਿਰਿਆ ਹੈ। ਕਾਉਂਸਲਰ ਦਾ ਇੱਕ ਇੱਕ ਦਾ ਨਾਮ ਲੈ ਕੇ ਉਹਨੂੰ ਬੁਲਾਇਆ ਜਾ ਰਿਹਾ, ਫਿਰ ਉਹ ਆ ਕੇ ਆਪਣਾ ਨਾਮ ਕਨਫਰਮ ਕਰਦਾ, ਚੈੱਕ ਕਰਦਾ, ਉਸ ਤੋਂ ਬਾਅਦ ਜਿਹੜਾ ਹੈਗਾ ਸੰਬੰਧਿਤ ਅਧਿਕਾਰੀ ਸਾਈਨ ਕਰਦੇ ਨੇ, ਫਿਰ ਉਹ ਸਟੈਂਪ ਜਾ ਕੇ ਲਾਉਂਦੇ ਨੇ ਤੇ ਇਸ ਤੋਂ ਬਾਅਦ ਅੱਗੇ ਉਹਦੇ ਵੋਟ ਜਿਹੜਾ ਹੈਗਾ ਉਹ ਪਾਈ ਜਾ ਰਹੀ ਹੈਗੀ। ਔਰ ਹਾਲੇ ਤੱਕ ਕਿਸੇ ਨੇ ਕੋਈ ਇਤਰਾਜ਼ ਜਿਹੜੇ ਵੀ ਕਿਸੇ ਉਹ ਪਾਰਟੀ ਦੇ ਹੈਗੇ ਕਿਸੇ ਨੇ ਇਸ ਤੇ ਨਹੀਂ ਕੀਤਾ ਹੈਗਾ। ਸਾਰੇ ਕਾਉਂਸਲਰ ਕਹਿ ਰਹੇ ਨੇ ਠੀਕ ਹੈ ਜੀ, ਪ੍ਰਕਿਰਿਆ ਜਿਹੜੀ ਚੱਲ ਰਹੀ ਹੈ ਅਸੀਂ ਉਸ ਤੋਂ ਸਹਿਮਤ ਹੈਗੇ ਹਾਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸੇਵਾ ਮੁਕਤ ਜੱਜ ਅੱਜ ਇੱਥੇ ਖੁਦ ਆ ਕੇ ਬੈਠੇ ਹੋਏ ਨੇ ਨਿਗਰਾਨੀ ਕਰਨ, ਜੈ ਸ਼੍ਰੀ ਠਾਕੁਰ।
ਜੀ।
ਸੁਪਰੀਮ ਕੋਰਟ ਤੱਕ ਵੀ ਮਾਮਲਾ ਪਹੁੰਚਿਆ ਸੀ, ਨੀਟ ਐਂਡ ਕਲੀਨ ਹੋਵੇ ਤੇ ਬਿਲਕੁਲ ਤੌਰ ਤੇ ਦੇਖੀਏ ਤਾਂ ਅੱਧੇ ਕੁ ਘੰਟੇ ਦਾ ਪ੍ਰੋਸੀਜਰ ਬਚਿਆ, ਜਿਸ ਤੋਂ ਬਾਅਦ ਸਥਿਤੀ ਸਾਫ਼ ਹੋ ਜਾਏਗੀ ਕਿ ਜਿਹੜਾ ਗੱਠਜੋੜ ਹੈ ਆਪ ਤੇ ਕਾਂਗਰਸ ਦਾ, ਉਹਦੇ ਜਿਹੜੇ ਮੇਅਰ ਨੇ ਪ੍ਰੇਮ ਲਤਾ ਉਹ ਮੇਅਰ ਬਣਦੇ ਨੇ ਜਾਂ ਫਿਰ ਭਾਜਪਾ ਦੇ ਹਰਪ੍ਰੀਤ ਕੌਰ ਜਿਹੜਾ ਹੈਗਾ ਮੇਅਰ ਬਣਦੇ ਨੇ। ਜਿਹੜੇ ਚਰਚਿਤ ਚਿਹਰੇ ਸੀਗੇ ਗੁਰਬਖਸ਼ ਰਾਵਤ, ਕੁਲਦੀਪ ਕੁਮਾਰ ਮੇਅਰ ਦੇ, ਇਹਨਾਂ ਦੀ VOTING ਦਾ ਭੁਗਤਾਨ ਵੀ ਹੋ ਚੁੱਕਿਆ ਹੈ।
ਜੀ,
ਯੋਗੇਸ਼ ਢੀਂਗਰਾ ਜਿਹੜੇ ਸੀਗੇ ਆਦਮੀ ਪਾਰਟੀ ਦੇ ਵੀ, ਜਿਹੜੇ ਕੋਈ ਇਤਰਾਜ਼ ਕਰ ਸਕਦੇ ਨੇ ਜਾਂ ਕੁਝ ਇਸ਼ੂ ਜਿਹੜਾ ਇਹਨਾਂ ਫੜ ਸਕਦੇ ਨੇ, ਪਰ ਇਦਾਂ ਦੀ ਕੋਈ ਗੱਲ ਹਾਲੇ ਤੱਕ ਸਾਹਮਣੇ ਨਹੀਂ ਆਈ ਹੈ। ਢੰਗ ਨਾਲ ਪ੍ਰਕਿਰਿਆ ਜਿਹੜਾ ਚੱਲਦੀ ਪਈ ਹੈ।
ਬਾਹਰ ਕਿਸ ਤਰੀਕੇ ਦੀ ਤਿਆਰੀ ਹੈ? ਦੋਵੇਂ ਪਾਰਟੀਆਂ ਵੱਲੋਂ, ਤਿੰਨਾਂ ਪਾਰਟੀਆਂ ਵੱਲੋਂ ਲੋਕ ਇਕੱਠੇ ਹੋਏ ਹੋਣਗੇ, ਬਾਹਰ ਕਿਹੋ ਜਿਹਾ ਮਾਹੌਲ ਬਣਿਆ?
ਪੁਲਿਸ ਪ੍ਰਬੰਧ ਜਿੱਥੇ ਬਹੁਤ ਵਧੀਆ ਹੈਗੇ ਨੇ, ਉੱਥੇ ਪਾਰਟੀਆਂ ਦੇ ਆਗੂ ਹਾਲਾਂਕਿ ਉਹ ਗੇਟ ਦੇ ਨੇੜੇ ਖੜੇ ਨੇ, ਪਰ ਬੜੀ ਮਤਲਬ ਘੱਟ ਗਿਣਤੀ ਦੇ ਵਿੱਚ ਨੇ। ਆਪ ਦੇ ਜਿਹੜੇ ਜਾਂਦੀ ਹੈ, ਭਾਜਪਾ ਨੂੰ ਕੋਈ ਲਾਭ ਮਿਲ ਜਾਂਦਾ, ਫਿਰ ਬਹੁਤ ਵੱਡੀ ਗੱਲ ਸਥਿਤੀ ਹਾਲੇ ਤੱਕ ਕੋਈ ਆਪਾਂ ਦੇਖੀਏ ਸੁਗਬੁਗਾਹਟ, ਕੋਈ ਚਰਚਾ ਹੈ ਜੀ ਗੱਲਾਂ ਦੇ ਵਿੱਚ
ਜੇਕਰ ਬਲਜੀਤ ਜੀ, ਜੇਕਰ ਕ੍ਰੋਸ VOTING ਹੋ ਜਾਂਦੀ ਹੈ ਤਾਂ ਜੇਕਰ ਦੋਵਾਂ ਪਾਰਟੀਆਂ ਨੂੰ ਗੱਠਜੋੜ ਦੇ ਵਿੱਚ ਜੋ ਮੈਜੋਰਿਟੀ ਹੈ 19 ਵੋਟਾਂ ਦੀ ਨਹੀਂ ਮਿਲਦੀ, ਮੰਨ ਲਓ 18-18 ਤੇ ਵੀ ਕਿਤੇ ਆ ਜਾਂਦੀ ਹੈ ਗੱਲ, ਤਾਂ ਫਿਰ ਇਸ ਤੋਂ ਬਾਅਦ ਕੀ ਸਿਨੈਰੀਓ ਹੋ ਸਕਦਾ ਹੈ?
ਹਾਲੇ ਤੱਕ। ਜੀ ਨਹੀਂ, ਇਸ ਤੋਂ ਬਾਅਦ ਤਾਂ ਫਿਰ ਉਹ ਪਰਚੀ ਪਾ ਕੇ ਡਿਸਾਈਡ ਕੀਤਾ ਜਾਂਦਾ, ਜੋ ਆਮ ਤੌਰ ਤੇ ਪ੍ਰਕਿਰਿਆ ਲੰਮੇ ਸਮੇਂ ਤੋਂ ਚੱਲੀ ਆ ਰਹੀ ਹੈ। ਜਦੋਂ ਕਿ ਟਾਈ ਹੋ ਜਾਂਦਾ, ਦੋਨੋਂ ਪਾਰਟੀਆਂ ਦੇ ਉਮੀਦ ਤੇ ਵੋਟਾਂ ਬਰਾਬਰ ਨਿਕਲ ਆਉਣ ਤਾਂ ਟਾਈ ਫਿਰ ਪਰਚੀ ਪਾ ਕੇ ਡਿਸਾਈਡ ਕੀਤਾ ਜਾਏਗਾ। ਤੇ ਇਸ ਤੋਂ ਇਲਾਵਾ ਜੇਕਰ, ਹਾਲਾਂਕਿ ਇਹ ਵੀ ਸੰਭਾਵਨਾ ਬੜੀ ਘੱਟ ਨਜ਼ਰ ਆ ਰਹੀ ਹੈ ਕਿ ਇਦਾਂ ਦਾ ਕੁਝ ਟਾਈ ਵਾਲੀ ਸਥਿਤੀ ਬਣ ਸਕਦੀ ਹੈਗੀ ਹੈ, ਜਾਂ ਹਾਂ ਉੱਥੇ ਹੇਰ ਜ਼ਰੂਰ ਹੋ ਸਕਦਾ ਕੋਈ ਜਦੋਂ ਉਮੀਦਵਾਰ ਵੋਟ ਪਾ ਰਿਹਾ, ਸਟੈਂਪ ਲਾ ਕੇ ਖੁਦ ਆਪਣੀ ਸਟੈਂਪ ਲਾ ਰਿਹਾ, ਖੁਦ ਜਿਹੜਾ ਹੈਗਾ ਬੈਲਟ ਬਾਕਸ ਆਪਣੀ ਪਰਚੀ ਪਾ ਰਿਹਾ, ਕੋਈ ਸਟੈਂਪ ਗਲਤ ਲੱਗ ਜਾਂਦੀ ਹੈ, ਭਾਵ ਮੇਰਾ ਕਹਿਣ ਦਾ ਕੋਈ ਸਾਈਨ ਗਲਤ ਹੋ ਜਾਂਦੇ, ਕੋਈ ਵੋਟ ਕੈਂਸਲ ਜੇ ਹੋ ਜੇ ਤਾਂ ਵੋਟ ਜੇ ਕੋਈ ਰੱਦ ਜੇਕਰ ਹੋ ਜੇਗੀ ਤਾਂ ਸਥਿਤੀ ਦੇ ਵਿੱਚ ਕੋਈ ਬਦਲਾਅ ਦੇਖਣ ਨੂੰ ਮਿਲ ਸਕਦਾ ਹੈ।
ਜੀ ਜੀ
ਉੱਥੇ ਕੋਈ ਆਪਾਂ ਕਹਿ ਸਕਦੇ ਹਾਂ ਵੀ ਪਲੱਸ ਮਾਈਨਸ ਦੀ ਸੰਭਾਵਨਾ ਹੈਗੀ ਹੈ, ਪਰ ਉਹ ਸਥਿਤੀ ਹੈ ਜਿਹੜੀ ਉਹ ਜਦੋਂ ਜਿਹੜੇ ਨੋਮੀਨੇਟਡ ਕਾਉਂਸਲਰ ਨੇ ਰਮਨੀਕ ਸਿੰਘ ਬੇਦੀ, ਜਿਹੜੇ ਅਬਜ਼ਰਵਰ ਲਾਏ ਗਏ ਨੇ, ਉਹ ਕਰਨਗੇ, ਸਾਰੀ ਡਿਟੇਲ ਦੱਸਣਗੇ ਵਿਸਤਾਰ, ਉਸ ਜਿਹੜਾ ਹੈਗਾ ਸਾਫ਼ ਹੋ ਪਾਏਗੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਬਲਜੀਤ ਸਿੰਘ ਜੀ ਜੋ ਸਹਿ ਸੰਪਾਦਕ ਨੇ, ਮੌਕੇ ਤੇ ਮੌਜੂਦ ਨੇ। ਤਾਂ ਫਿਲਹਾਲ ਗੱਲ ਉਹੀ ਹੈ ਕਿ ਜੇਕਰ ਕ੍ਰੋਸ VOTING ਹੁੰਦੀ ਹੈ ਤਾਂ ਉਸ ਤੋਂ ਬਾਅਦ ਸ਼ਾਇਦ ਸਿਨੈਰੀਓ ਬਦਲ ਸਕਦਾ ਹੈ, ਪਰ ਫਿਲਹਾਲ ਜੋ ਹੁਣ ਤੱਕ ਦਾ ਸਿਨੈਰੀਓ ਉਸ ਮੁਤਾਬਕ ਆਮ ਆਦਮੀ ਪਾਰਟੀ ਦੇ ਕਾਂਗਰਸ ਦਾ ਗੱਠਜੋੜ ਹੈ, ਉਹਨਾਂ ਕੋਲ 20 ਸੀਟਾਂ ਨੇ ਫਿਲਹਾਲ, ਸੰਸਦ ਦੀ ਮਿਲਾ ਕੇ ਚਾਹੀਦੀਆਂ ਮੈਜੋਰਟੀ ਲਈ 19 ਨੇ। BJP ਕੋਲ 16 ਸੀਟਾਂ ਨੇ ਤੇ ਕੁੱਲ 36 ਸੀਟਾਂ ਨੇ। ਤਾਂ ਇਸ ਨੂੰ ਲੈ ਕੇ ਜੋ ਮੇਅਰ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਪ੍ਰੇਮ ਲਤਾ ਤੇ BJP ਵੱਲੋਂ ਹਰਪ੍ਰੀਤ ਕੌਰ ਬਬਲਾ ਨੇ। ਡਿਪਟੀ ਮੇਅਰ ਦੇ ਅਹੁਦੇ ਦੇ ਵਿੱਚ ਵੀ ਜੇਕਰ ਗੱਲ ਕਰੀਏ ਤਾਂ BJP versus Congress ਹੈ, ਕਿਉਂਕਿ ਜੇਕਰ ਮੇਅਰ ਦਾ ਅਹੁਦਾ ਹੈ ਤਾਂ ਮੇਅਰ ਦਾ ਅਹੁਦਾ ਸਿਰਫ ਆਮ ਆਦਮੀ ਪਾਰਟੀ ਕੋਲ ਹੈ, ਕਿਉਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੈ। ਤੇ ਜੇਕਰ ਸੀਨੀਅਰ ਡਿਪਟੀ ਮੇਅਰ ਹੈ ਜਾਂ ਫਿਰ ਡਿਪਟੀ ਮੇਅਰ ਹੈ, ਉਸ ਦੇ ਵਿੱਚ ਕਾਂਗਰਸ ਨੂੰ ਆਮ ਆਦਮੀ ਪਾਰਟੀ ਨੇ ਜ਼ਰੂਰ ਅੱਗੇ ਰੱਖਿਆ ਹੈ। ਮੇਅਰ ਦਾ ਅਹੁਦਾ ਆਮ ਆਦਮੀ ਪਾਰਟੀ ਕੋਲ ਹੈ ਕਿਉਂਕਿ ਉਹਨਾਂ ਕੋਲ ਵੋਟਾਂ ਜ਼ਿਆਦਾ ਨੇ, ਕੌਂਸਲਰ ਜ਼ਿਆਦਾ ਨੇ, ਤੇ ਉਸ ਤੋਂ ਬਾਅਦ ਜੋ ਡਿਪਟੀ ਮੇਅਰ ਪਲੱਸ ਜੋ ਸੀਨੀਅਰ ਡਿਪਟੀ ਮੇਅਰ ਨੇ ਉਹ ਕਾਂਗਰਸ ਦੇ ਬਣਨਗੇ। ਤੇ ਜੇਕਰ 6 ਸੀਟਾਂ ਨੇ ਕਾਂਗਰਸ ਕੋਲ, ਉਹਨਾਂ ਵਿੱਚੋਂ 2 ਸੀਟਾਂ ਦੇ ਉੱਤੇ ਮੇਅਰ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਬਣ ਜਾਂਦੇ ਨੇ ਤਾਂ ਕਾਂਗਰਸ ਲਈ ਉਹ ਵੀ ਇੱਕ ਬਹੁਤ ਵੱਡੀ ਜਿੱਤ ਹੋਵੇਗੀ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਨਵਦੀਪ ਕੌਰ ਵੀ ਨੇ, ਉਹਨਾਂ ਨਾਲ ਵੀ ਚਰਚਾ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਦੇਖਦੇ ਹੋ ਇਸ ਵਾਰ ਦਾ ਜਿਹੜਾ ਇਹ ਸੀਟ ਹੈ ਰਿਜ਼ਰਵ ਕਰ ਦਿੱਤੀ ਗਈ ਹੈ, ਔਰਤਾਂ ਦੇ ਲਈ ਰਾਖਵੀਂ ਕਰ ਦਿੱਤੀ ਗਈ ਹੈ, ਉਸ ਤੋਂ ਬਾਅਦ ਸਖਤ ਪ੍ਰਬੰਧ ਕੀਤੇ ਗਏ ਨੇ, ਤਾਂ ਲੱਗਦਾ ਹੈ ਕਿ ਜੋ ਇਸ ਵਾਰ ਕੋਈ ਮਹਿਲਾ ਮੇਅਰ ਬਣਦੇ ਆ ਤੇ ਚੰਡੀਗੜ੍ਹ ਦਾ ਕੁਝ ਵੱਖਰਾ ਰੂਪ ਦੇਖਣ ਨੂੰ ਮਿਲ ਸਕਦਾ ਹੈ?
ਜੀ ਬਿਲਕੁਲ, ਚੰਡੀਗੜ੍ਹ ਦਾ ਵੱਖਰਾ ਰੂਪ ਵੇਖਣ ਨੂੰ ਮਿਲ ਸਕਦਾ। ਜਿਵੇਂ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਔਰਤਾਂ ਨੂੰ ਬਰਾਬਰ ਦਾ ਅਧਿਕਾਰ ਮਿਲਣਾ ਚਾਹੀਦਾ, ਸੋ ਇਲੈਕਸ਼ਨ ਦੇ ਵਿੱਚ ਬਹੁਤ ਹੀ ਵਧੀਆ ਮਤਲਬ ਉਪਰਾਲਾ ਕਿ ਇਸ ਵਾਰੀ ਅਹੁਦਾ ਜਿਹੜਾ ਉਹ ਰਾਖਵਾਂ ਰੱਖਿਆ ਗਿਆ ਮਹਿਲਾਵਾਂ ਦੇ ਲਈ।
ਜੀ
ਤਾਂ ਇਸ ਵਾਰੀ ਬਹੁਤ ਕੁਝ ਵੇਖਣ ਨੂੰ ਮਿਲ ਰਿਹਾ, ਕਿਉਂਕਿ ਪਿਛਲੀ ਜਿਹੜੀ ਇਲੈਕਸ਼ਨ ਹੋਈ ਸੀ ਉਸ ਦੇ ਦੌਰਾਨ ਕੀ ਕੁਝ ਹੋਇਆ ਸੀ ਸਾਡੇ ਦਰਸ਼ਕਾਂ ਨੇ ਤਸਵੀਰਾਂ ਦੇ ਜ਼ਰੀਏ ਵੇਖਿਆ, ਆਪਾਂ ਖਬਰਾਂ ਦੇ ਜ਼ਰੀਏ ਇਹਨਾਂ ਨੂੰ ਦਿਖਾਇਆ ਕਿ ਕਿਵੇਂ ਮੌਕੇ ਤੇ ਹੀ ਆਮ ਆਦਮੀ ਪਾਰਟੀ ਦਾ ਬਣਦਾ ਬਣਦਾ ਉਸ ਤੋਂ ਬਾਅਦ BJP ਦੀ ਜਿੱਤ ਹੋ ਗਈ। ਫਿਰ ਮਾਮਲਾ ਕੋਰਟ ਦੇ ਵਿੱਚ ਗਿਆ, ਕੋਰਟ ਦੇ ਵਿੱਚ ਜਾ ਕੇ ਬਹੁਤ ਅੱਗੇ ਤੱਕ ਜਦੋਂ ਮਾਮਲਾ ਵਧਿਆ ਤਾਂ ਫਿਰ ਤੋਂ ਆਮ ਆਦਮੀ ਪਾਰਟੀ ਹੀ ਇਸ ਮਤਲਬ ਕਿ ਜਿੱਤੀ ਸੀ। ਤਾਂ ਹੁਣ ਵੀ ਜੇ ਗੱਲ ਕੀਤੀ ਜਾਵੇ ਤਾਂ ਕਾਂਗਰਸ ਦਾ ਆਮ ਆਦਮੀ ਪਾਰਟੀ ਦਾ ਗੱਠਜੋੜ ਹੈ, ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ। ਜੇ ਬੀਜੇਪੀ ਦੀ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਵੀ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ। ਪਰ ਇੱਥੇ ਆਪਾਂ ਇਹ ਗੱਲ ਕਵਾਂਗੇ ਕਿ ਜਿਹੜੀ ਬੀਜੇਪੀ ਹੈ, ਉਹਦੇ ਕੋਲੇ ਆਪਣੇ 16 ਜਿਹੜੇ ਕਾਉਂਸਲਰ ਨੇ ਤੇ ਉਧਰ ਉਹਨਾਂ ਨੇ ਗੱਠਜੋੜ ਬਣਾ ਕੇ 20 ਜਿਹੜੇ ਉਹਨਾਂ ਦੇ ਕਾਉਂਸਲਰ ਹੈਗੇ ਨੇ। ਪਰ ਐਵੇਂ ਹੀ ਜਿਵੇਂ ਤੁਸੀਂ ਮਰਵਾਹਾ ਜੀ ਦੇ ਨਾਲ ਗੱਲਬਾਤ ਕੀਤੀ ਹੈ ਵੀ ਜੇਕਰ ਦੋਨੇ 18 18 ਇੱਕ ਦੂਜੇ ਦੇ ਆ ਜਾਂਦੇ ਨੇ, ਤਾਂ ਉਦੋਂ ਜਿਹੜੇ ਕੁੰਡੀਆਂ ਨੇ ਹੋਰ ਵੀ ਜਿਹੜੀਆਂ ਪੇਚੀਦਾ ਕੇਸ ਬਣਦਾ ਜਾਊਗਾ।
ਜੀ
ਪਰ ਅੱਜ ਦੇ ਜਿਹੜੇ ਹਾਲਾਤ ਬਣੇ ਗਏ ਨੇ, ਉਹ ਬਿਲਕੁਲ ਨਾਰਮਲ ਨੇ। ਪੇਚੀਦਾ ਹਾਲਾਤ ਬਣ ਸਕਦੇ ਸੀ, ਜਿਸ ਦੇ ਚਲਦਿਆਂ ਹੀ ਕੋਰਟ ਵੱਲੋਂ ਜਿਹੜੇ ਸੇਵਾ ਮੁਕਤ ਜੱਜ ਹੈ, ਉਹਨਾਂ ਦੀ ਨਿਗਰਾਨੀ ਹੇਠ VOTING ਕਰਵਾਈ ਜਾ ਰਹੀ ਹੈ, ਵੀਡੀਓਗ੍ਰਾਫੀ ਕੀਤੀ ਜਾ ਰਹੀ ਹੈ। ਹੋਰ ਤਾਂ ਹੋਰ, ਜਿੱਥੇ ਨਗਰ ਨਿਗਮ ਦੀ 6ਵੀਂ ਮੰਜ਼ਿਲ ਤੇ VOTING ਹੋ ਰਹੀ ਹੈ, ਉੱਥੇ ਮਤਲਬ ਕਿ ਨਾ ਤਾਂ ਕਿਸੇ ਮੀਡੀਆ ਕਰਮੀ ਨੂੰ ਜਾਣ ਦਿੱਤਾ ਜਾ ਰਿਹਾ ਹੈ, ਇੰਨੇ ਜ਼ਿਆਦਾ ਸਖਤ ਪ੍ਰਬੰਧ ਕੀਤੇ ਜਾ ਰਹੇ ਨੇ।
ਜੀ ਜੀ।
ਸਵੇਰ ਦੇ ਸਮੇਂ ਤੋਂ ਹੀ, ਈਵਨ ਕਿ ਕੱਲ ਤੋਂ ਹੀ ਜਿਹੜੀ ਸੀ ਪੁਲਿਸ ਫੋਰਸ ਉੱਤੇ ਮੌਜੂਦ ਸੀ।
ਲੁਧਿਆਣਾ ਦੇ ਵਿੱਚ ਵੀ ਹੁਣ ਮਹਿਲਾ ਮੇਅਰ ਬਣੇ ਨੇ ਤੇ ਚੰਡੀਗੜ੍ਹ ਦੇ ਵਿੱਚ ਵੀ ਮਹਿਲਾ ਮੇਅਰ ਬਣ ਰਹੇ ਨੇ। ਕਿਵੇਂ ਦੇਖਦੇ ਹੋ ਕਿ ਵੀ ਜਿਵੇਂ ਮਹਿਲਾਵਾਂ ਦਾ ਕੱਦ ਲਗਾਤਾਰ ਵੱਧ ਰਿਹਾ ਵਾ, ਹੁਣ ਮੇਅਰ ਦੀ ਕੁਰਸੀ ਦੇ ਉੱਤੇ ਆਉਣਾ, ਪਹਿਲਾਂ ਫਿਲਹਾਲ ਤਾਂ ਮੇਅਰ ਨੂੰ ਲੈ ਕੇ ਲੜਾਈ ਬਹੁਤ ਵੱਡੀ ਹੁੰਦੀ ਹੈ ਤੇ ਜੇਕਰ ਹੁਣ ਮਹਿਲਾਵਾਂ ਅੱਗੇ ਆ ਰਹੀਆਂ ਨੇ, ਉਹ ਸਾਰੇ ਸਿਨੈਰੀਓ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ ਬਿਲਕੁਲ, ਤਾਂ ਇੱਕ ਔਰਤ ਸਭ ਤੋਂ ਪਹਿਲਾਂ ਵੱਡੀ ਗੱਲ ਹੈ, ਇੱਕ ਔਰਤ ਜੇ ਉਹ ਘਰ ਸੰਭਾਲਦੀ ਹੈ, ਪਰਿਵਾਰ ਸੰਭਾਲਦੀ ਹੈ, ਤਾਂ ਉਸ ਤੋਂ ਬਾਅਦ ਮੇਅਰ ਦੀ ਕੁਰਸੀ ਨੂੰ ਸੰਭਾਲਣਾ ਵੀ ਬਹੁਤ ਵੱਡੀ ਗੱਲ ਹੈ।
ਜੀ
ਪਰ ਜਦੋਂ ਹੁਣ ਇਹਨਾਂ ਜਗ੍ਹਾਵਾਂ ਤੇ, ਇਹਨਾਂ ਅਹੁਦਿਆਂ ਤੇ ਮੇਅਰ ਕਾਬਜ ਹੋ ਰਹੀਆਂ ਨੇ, ਜਦੋਂ ਰਾਸ਼ਟਰਪਤੀ ਮਹਿਲਾ ਬਣ ਸਕਦੀ ਹੈ, ਪ੍ਰਧਾਨ ਮੰਤਰੀ ਮਹਿਲਾ ਬਣ ਸਕਦੀ ਹੈ, ਤਾਂ ਫਿਰ ਮੇਅਰ ਦੀ ਸੀਟ ਤੇ ਮਹਿਲਾ ਕਾਬਜ ਕਿਉਂ ਨਹੀਂ ਹੋ ਸਕਦੀ?
ਜੀ ਜੀ, ਤਾਂ ਇਹ ਬਹੁਤ ਵਧੀਆ ਸਿਨੈਰੀਓ ਬਣ ਰਿਹਾ। ਤਾਂ ਫਿਲਹਾਲ ਜੋ ਇਸ ਵੇਲੇ ਉੱਥੇ ਵੋਟਾਂ ਨੇ, ਉਹ ਐਮਪੀ ਪਾ ਚੁੱਕੇ ਨੇ, ਕੌਂਸਲਰ ਪਾ ਰਹੇ ਨੇ। ਪ੍ਰੇਮ ਲਤਾ ਜੋ ਆਮ ਆਦਮੀ ਪਾਰਟੀ ਤੋਂ ਮੇਅਰ ਦੇ ਉਮੀਦਵਾਰ ਨੇ, ਉਹ ਵੀ ਵੋਟ ਪਾ ਚੁੱਕੇ ਨੇ। ਜੋ ਪਿਛਲੀ ਵਾਰ ਦੇਖਣ ਨੂੰ ਮਿਲਿਆ ਸੀ, ਕ੍ਰੋਸ ਪੋਸਟਿੰਗ VOTING ਹੋਈ ਸੀ, ਉਸ ਤੋਂ ਬਾਅਦ ਰੋਲਾ ਪਿਆ ਸੀ, ਵੀਡੀਓਗ੍ਰਾਫੀ ਹੋਣ ਕਰਕੇ ਜੋ ਆਬਜ਼ਰਵਰ ਸੀ ਉਹ ਫੜੇ ਗਏ ਸੀਗੇ। ਇਸ ਵਾਰ ਜੱਜ ਬਿਠਾਏ ਗਏ ਨੇ, ਜੋ ਸੁਪਰੀਮ ਕੋਰਟ ਤੱਕ ਮਾਮਲਾ ਪਹੁੰਚਿਆ। ਇਹ ਸਭ ਨੂੰ ਕਿਵੇਂ ਦੇਖਦੇ ਹੋ ਕਿ ਵੀ ਕੀ ਇਸ ਵਾਰ ਕੁਝ ਲੱਗਦਾ ਹੈ ਕਿ ਇਸ ਕ੍ਰੋਸ VOTING ਹੋ ਸਕਦੀ ਹੈ? ਬੀਜੇਪੀ ਦੇ ਉੱਤੇ ਜਿਵੇਂ ਇਲਜ਼ਾਮ ਲੱਗਦੇ ਆਏ ਨੇ ਦੇਸ਼ ਭਰ ਦੇ ਵਿੱਚ ਕਿ ਵੀ ਉਹ ਵੋਟਾਂ ਖਿੱਚ ਲੈਂਦੇ ਨੇ ਜਾਂ ਬਾਅਦ ਵਿੱਚ ਐਮਐਲਏ ਖਿੱਚਦੇ ਸੀ, ਕਿ ਲੱਗਦਾ ਕਿ ਇੱਥੇ ਕੋਈ ਗੇਮ ਹੋ ਸਕਦੀ ਹੈ ਇਸ ਵਾਰ?
ਜਿਸ ਤਰ੍ਹਾਂ ਰਵਿੰਦਰ ਜੀ, ਮਤਲਬ ਕਿ ਸਖਤਾਈ ਵਰਤੀ ਗਈ ਹੈ, ਜਿਸ ਤਰ੍ਹਾਂ ਕਿ ਇਹ ਹੈ ਕਿ ਮੀਡੀਆ ਕਰਮੀ ਅੱਗੇ ਨਹੀਂ ਜਾ ਸਕਦੇ ਜਾਂ ਫਿਰ ਪੈਨ ਪੇਪਰ ਕੁਝ ਵੀ ਚੀਜ਼ ਲੈ ਕੇ ਕੋਈ ਅੰਦਰ ਨਹੀਂ ਜਾ ਸਕਦਾ, ਹਨਾ, ਤਾਂ ਉਸ ਚੀਜ਼ ਨੂੰ ਲੈ ਕੇ ਲੱਗਦਾ ਹੈ ਕਿ ਨਹੀਂ, ਇਸ ਵਾਰੀ ਕੁਝ ਅਜਿਹਾ ਦੇਖਣ ਨੂੰ ਨਹੀਂ ਮਿਲੇਗਾ।
ਜੀ ਜੀ
ਪਰ ਮੌਕੇ ਦੀ ਗੱਲ ਹੈ ਕਿ ਮੌਕੇ ਤੇ ਕੋਈ ਵੀ ਧੱਕਾ ਪੈ ਸਕਦਾ, ਕਿਉਂਕਿ ਹੋ ਤਾਂ ਸਭ ਕੁਝ ਪਹਿਲਾਂ ਵੀ ਉਵੇਂ ਰਿਹਾ ਸੀਗਾ, ਨਾਰਮਲੀ ਸਭ ਕੁਝ ਹੋਇਆ ਤੇ ਐਂਡ ਤੇ ਸਾਰੇ ਖਿਲਾਰੇ ਪਏ ਨੇ।
ਜੀ ਬਿਲਕੁਲ।
ਸੋ ਉਮੀਦ ਤਾਂ ਇਹ ਹੈ ਕਿ ਕੁਝ ਨਹੀਂ ਹੋਣਾ ਚਾਹੀਦਾ, ਸਭ ਕੁਝ ਨਾਰਮਲ ਤਰੀਕੇ ਦੇ ਨਾਲ ਜਿਵੇਂ ਹੁਣ ਤੱਕ ਪ੍ਰਕਿਰਿਆ ਚੱਲ ਰਹੀ ਹੈ, ਲਗਾਤਾਰ VOTING ਹੋ ਰਹੀ ਹੈ, ਕਿ ਉਸ ਹਿਸਾਬ ਨਾਲ ਸਭ ਕੁਝ ਨਿਬੜ ਜਾਣਾ ਚਾਹੀਦਾ। ਪਰ ਮੌਕੇ ਦਾ ਨਹੀਂ ਪਤਾ ਕਿ ਬੀਜੇਪੀ ਅਕਸਰ ਧੱਕਾ ਕਰਦੀ ਆਈ ਹੈ, ਤਾਂ ਹੋ ਸਕਦਾ ਧੱਕਾ ਹੋ ਜਾਵੇ।
ਤਾਂ ਬਿਲਕੁਲ, ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਜੇਕਰ ਵੋਟਾਂ ਚੱਲ ਰਹੀਆਂ ਨੇ, ਵੋਟਾਂ ਦੇ ਵਿੱਚ ਹੁਣ ਜਿਵੇਂ ਸਾਨੂੰ ਸਹਿ ਸੰਪਾਦਕ ਬਲਜੀਤ ਸਿੰਘ ਜੀ ਨੇ ਦੱਸਿਆ ਕਿ ਕੱਲੇ ਕੱਲੇ ਕੌਂਸਲਰ ਦਾ ਨਾਮ ਬੋਲਿਆ ਜਾਂਦਾ ਹੈ, ਉਹਨਾਂ ਨੂੰ ਬੁਲਾਇਆ ਜਾਂਦਾ ਹੈ, ਨਾਮ ਵੈਰੀਫਾਈ ਹੁੰਦਾ ਹੈ, ਉਸ ਤੋਂ ਬਾਅਦ ਪਰਚੀ ਹੈ, ਸਟੈਂਪ ਲੱਗਦੀ ਹੈ ਤੇ ਬਾਕਸ ਵਿੱਚ ਪੈਂਦੀ ਹੈ। ਹੁਣ ਜੇਕਰ ਕੋਈ ਗੜਬੜ ਹੋ ਸਕਦੀ ਹੈ, ਇਸੇ ਦੌਰਾਨ ਹੋ ਸਕਦੀ ਹੈ ਕਿ ਜੇਕਰ ਕੋਈ ਸਟੈਂਪ ਹੈ ਉਹ ਗਲਤ ਜਗ੍ਹਾ ਤੇ ਲੱਗ ਜਾਂਦੀ ਹੈ, ਉਸ ਨੂੰ ਲੈ ਕੇ ਜ਼ਰੂਰ ਕੋਈ ਨਾ ਕੋਈ ਹੋ ਸਕਦਾ। ਕ੍ਰੋਸ VOTING ਜੇਕਰ ਹੁੰਦੀ ਹੈ ਤਾਂ ਇਸੇ ਤਰੀਕੇ ਨਾਲ ਹੋ ਸਕਦੀ ਹੈ। ਹੋਰ ਤਾਂ ਵੈਸੇ ਕੋਈ ਜਿਸ ਤਰੀਕੇ ਨਾਲ ਇਸ ਵਾਰ ਸੁਰੱਖਿਆ ਇੰਤਜ਼ਾਮ ਕੀਤੇ ਗਏ ਨੇ, ਪੂਰੇ ਤਰੀਕੇ ਦੇ ਨਾਲ ਵੀਡੀਓਗ੍ਰਾਫੀ ਹੋ ਰਹੀ ਹੈ। ਵੀਡੀਓਗ੍ਰਾਫੀ ਨੂੰ ਲੈ ਕੇ ਵੀ ਆਪਣੇ ਆਪ ਦੇ ਵਿੱਚ ਜੋ ਉਮੀਦਵਾਰ ਨੇ ਜਾਂ ਫਿਰ ਕੌਂਸਲਰ ਨੇ ਜਾਂ ਫਿਰ ਡਿਪਟੀ ਮੇਅਰ ਦੇ ਉਮੀਦਵਾਰ ਨੇ, ਸੀਨੀਅਰ ਡਿਪਟੀ ਦੇ ਉਮੀਦਵਾਰ ਨੇ ਜਾਂ ਫਿਰ BJP, Congress, Aam Aadmi party ਹੈ, ਤਾਂ ਇਹਨਾਂ ਨੂੰ ਥੋੜ੍ਹਾ ਜਿਹਾ ਇਹ ਸੰਤੁਸ਼ਟੀ ਹੋਵੇਗੀ ਕਿ ਵੀਡੀਓਗ੍ਰਾਫੀ ਹੋ ਰਹੀ ਹੈ, ਕੋਈ ਘਪਲੇ ਦੀ ਗੱਲ ਨਹੀਂ ਹੋ ਸਕਦੀ। ਪਰ ਚੰਡੀਗੜ੍ਹ ਦੇ ਵਿੱਚ ਜੋ ਮੇਅਰ ਦੇ ਚੋਣ ਦੀ ਗੱਲ ਹੋ ਰਹੀ ਹੈ, ਇਸ ਨੂੰ ਲੈ ਕੇ ਕੱਲੇ ਕੱਲੇ ਕੌਂਸਲਰ ਦਾ ਨਾਮ ਬੁਲਾ ਕੇ ਜੇ ਇਸ ਤਰੀਕੇ ਦੇ ਨਾਲ ਉਹਨਾਂ ਦਾ ਨਾਮ ਵੈਰੀਫਾਈ ਕਰਕੇ VOTING ਕੀਤੀ ਜਾ ਰਹੀ ਹੈ, ਤਾਂ ਹੋ ਸਕਦਾ ਹੈ ਕਿ ਕ੍ਰੋਸ VOTING ਦਾ ਜੋ ਮੁੱਦਾ ਹੈ ਉਹ ਬਿਲਕੁਲ ਨਾ ਵੀ ਹੋਵੇ। ਹੋ ਸਕਦਾ 1-2% ਜੇਕਰ ਹੁੰਦੀ ਹੈ ਤਾਂ ਕੁਝ ਨਾ ਕੁਝ ਫਰਕ ਜ਼ਰੂਰ ਪਵੇਗਾ। 36 ਸੀਟਾਂ ਨੇ, 36 ਵੋਟਾਂ ਨੇ, ਉਸ ਤੋਂ ਬਾਅਦ ਜੋ ਮੈਜੋਰਟੀ ਹੈ ਮੇਅਰ ਬਣਾਉਣ ਦੇ ਲਈ ਉਹ 19 ਹੈ। ਤੇ ਜੇ ਸਾਫ਼ ਤੌਰ ਤੇ ਦੇਖਿਆ ਜਾਵੇ ਤਾਂ ਸਾਫ਼ ਤੌਰ ਦੇ ਉੱਤੇ ਮੈਜੋਰਟੀ ਨਾ ਆਮ ਆਦਮੀ ਪਾਰਟੀ ਕੋਲ ਹੈ, ਨਾ ਕਾਂਗਰਸ ਕੋਲ ਹੈ, ਨਾ BJP ਕੋਲ ਹੈ। ਹਾਲਾਂਕਿ BJP ਅੱਗੇ ਜ਼ਰੂਰ ਰਹੀ ਹੈ, 16 ਜ਼ਰੂਰ ਉਹਨਾਂ ਕੋਲ ਕੌਂਸਲਰ ਨੇ, ਪਰ ਫਿਰ ਵੀ 19 ਹੋਣੇ ਜ਼ਰੂਰੀ ਨੇ। ਤਾਂ ਇਸ ਨੂੰ ਲੈ ਕੇ ਜੋ ਆਮ ਆਦਮੀ ਪਾਰਟੀ ਹੈ ਪਲੱਸ ਕਾਂਗਰਸ ਹੈ ਤੇ ਇੱਕ ਸਾਂਸਦ, ਕੁੱਲ ਮਿਲਾ ਕੇ ਇਹਨਾਂ ਤਿੰਨਾਂ ਧਿਰਾਂ ਨੂੰ ਮਿਲਾ ਕੇ 20 ਸੀਟਾਂ ਹੋ ਜਾਂਦੀਆਂ ਨੇ, 20 ਵੋਟਾਂ ਹੋ ਜਾਂਦੀਆਂ ਨੇ ਕੌਂਸਲਰ ਦੀਆਂ, ਤੇ ਪਲੱਸ ਇੱਕ ਜੋ 19 ਕੌਂਸਲਰ ਹੈ ਤੇ ਇੱਕ ਸਾਂਸਦ ਹੈ, ਜੇਕਰ 20 ਹੋ ਜਾਂਦੀਆਂ ਨੇ ਤਾਂ ਕਰਕੇ ਮੈਜੋਰਟੀ ਬਣ ਸਕਦੀ ਹੈ। ਤੇ ਆਮ ਆਦਮੀ ਪਾਰਟੀ ਤੋਂ ਪ੍ਰੇਮ ਲਤਾ ਨੇ ਜੋ ਮੇਅਰ ਦੇ ਕੈਂਡੀਡੇਟ ਨੇ, BJP ਤੋਂ ਹਰਪ੍ਰੀਤ ਕੌਰ ਬਬਲਾ ਨੇ, ਤਾਂ ਪ੍ਰੇਮ ਲਤਾ ਮੇਅਰ ਬਣ ਸਕਦੇ ਨੇ। ਜੇਕਰ ਕ੍ਰੋਸ VOTING ਬਿਲਕੁਲ ਨਹੀਂ ਹੁੰਦੀ ਤਾਂ ਮੈਜੋਰਟੀ ਆਮ ਆਦਮੀ ਪਾਰਟੀ ਕਾਂਗਰਸ ਦੇ ਗੱਠਜੋੜ ਨੂੰ ਮਿਲ ਸਕਦੀ ਹੈ। ਨੈਸ਼ਨਲ ਲੈਵਲ ਦੇ ਉੱਤੇ ਜ਼ਰੂਰ ਗੱਠਜੋੜ ਹੈ। ਹੁਣ ਦਿੱਲੀ ਦੀ ਚੋਣਾਂ ਨੇ, ਦਿੱਲੀ ਦੀ ਚੋਣਾਂ ਦੇ ਵਿਚਾਲੇ ਵੀ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਖੋ ਵੱਖ ਆਪਣਾ ਖੇਡ ਰਹੇ ਨੇ, ਬਿਲਕੁਲ ਆਪਣੇ ਕੈਂਡੀਡੇਟ ਵੱਖੋ ਵੱਖ ਨੇ, ਤਾਂ ਦਿੱਲੀ ਚੋਣਾਂ ਦੇ ਵਿੱਚ ਵੀ ਨਜ਼ਰ ਆ ਸਕਦਾ। ਪਰ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਜ਼ਰੂਰ ਇਕੱਠੇ ਹੋਏ ਨੇ, ਜਿਸ ਨੂੰ ਲੈ ਕੇ ਲਗਾਤਾਰ ਇਹ ਸਭ ਵੀਡੀਓਗ੍ਰਾਫੀ ਵੀ ਨਾਲ ਨਾਲ ਚੱਲਦੀ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਕੌਂਸਲਰ ਆਉਂਦੇ ਨੇ, ਉਹਨਾਂ ਵੱਲੋਂ ਨਾਮ ਉਹਨਾਂ ਦਾ ਪੁਕਾਰਿਆ ਜਾਂਦਾ ਤੇ ਬਾਅਦ ਵਿੱਚ VOTING ਹੁੰਦੀ ਹੈ। ਅੰਦਰੋਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤਾਂ ਕਿ ਕੋਈ ਇਹ ਨਾ ਕਹਿ ਸਕੇ ਕਿ ਕੋਈ ਵੀ ਵੀਡੀਓਗ੍ਰਾਫੀ ਗਲਤ ਹੋਈ ਹੈ ਜਾਂ ਫਿਰ ਸਟੈਂਪ ਗਲਤ ਲਗਵਾਈ ਗਈ ਹੈ ਜਾਂ ਵੋਟ ਕੈਂਸਲ ਕਰ ਦਿੱਤੀ ਗਈ ਹੈ। ਚੰਡੀਗੜ੍ਹ ਦੇ ਮੇਅਰ ਨੂੰ ਲੈ ਕੇ ਲਗਾਤਾਰ ਚਰਚੇ ਚੱਲਦੇ ਆ ਰਹੇ ਸੀਗੇ ਕਿ ਪਿਛਲੀ ਵਾਰ ਜੋ ਜੋ ਕੁਝ ਹੋਇਆ ਉਸ ਕਾਰਨ ਨਜ਼ਰਾਂ ਬਣੀਆਂ ਹੋਈਆਂ ਸੀ, ਤੇ ਹੁਣ ਕੁੱਲ ਮਿਲਾ ਕੇ ਜਿਸ ਤਰੀਕੇ ਦੇ ਨਾਲ ਵੀਡੀਓਗ੍ਰਾਫੀ ਹੋ ਰਹੀ ਹੈ, ਸਭ ਕੁਝ ਬੈਠੇ ਹੋਏ ਨੇ, ਨਾਮ ਵੈਰੀਫਾਈ ਹੋ ਕੇ ਗੱਲ ਚੱਲਦੀ ਹੈ, ਤਾਂ ਕ੍ਰੋਸ VOTING ਦਾ ਤਾਂ 1-2% ਜੇਕਰ ਹੁੰਦੀ ਹੈ ਤਾਂ ਉਸ ਦਾ ਸ਼ਾਇਦ ਅਸਰ ਕਿਤੇ ਪਵੇ। ਜੇਕਰ 19 ਸੀਟਾਂ ਦੀ ਮੈਜੋਰਟੀ ਹੈ, 19 ਕੌਂਸਲਰ ਜੋ ਮੈਜੋਰਟੀ ਦਿਖਾ ਦਿੰਦੇ ਨੇ ਕਿਸੇ ਇੱਕ ਪਾਸੇ, ਤਾਂ ਉਹਨਾਂ ਦਾ ਮੇਅਰ ਬਣ ਜਾਏਗਾ। ਤਾਂ ਪ੍ਰੇਮ ਲਤਾ ਆਮ ਆਦਮੀ ਪਾਰਟੀ ਦੇ ਮੇਅਰ ਬਣ ਸਕਦੇ ਨੇ ਜੇਕਰ ਮੈਜੋਰਟੀ ਪੂਰੀ ਕਾਮਯਾਬ ਹੁੰਦੀ ਹੈ, ਤੇ ਜੇਕਰ BJP ਕੋਲ ਕ੍ਰੋਸ VOTING ਕਰਕੇ 16 ਤੋਂ 19 ਤੱਕ ਉਹ ਪਹੁੰਚ ਜਾਂਦੇ ਨੇ ਤਾਂ ਹਰਪ੍ਰੀਤ ਕੌਰ ਬਬਲਾ ਉਹਨਾਂ ਦੇ ਮੇਅਰ ਕਰਾਂਗੇ। ਤੇ ਤੁਸੀਂ ਵੀ ਕਮੈਂਟ ਬਾਕਸ ਵਿੱਚ ਆਪਣਾ ਰਾਏ ਰੱਖ ਸਕਦੇ ਹੋ ਕਿ ਤੁਹਾਡੇ ਮੁਤਾਬਕ ਕੀ ਲੱਗਦਾ ਹੈ ਕਿ ਕੌਣ ਇਸ ਟਾਈਮ ਚੰਡੀਗੜ੍ਹ ਦੇ ਮੇਅਰ ਬਣਨ ਦੇ ਸਭ ਤੋਂ ਨਜ਼ਦੀਕ ਹੈ। ਆਮ ਆਦਮੀ ਪਾਰਟੀ ਕਾਂਗਰਸ ਦੇ ਗੱਠਜੋੜ ਦੇ ਪ੍ਰੇਮ ਲਤਾ ਨੇ ਤੇ BJP ਤੋਂ ਹਰਪ੍ਰੀਤ ਕੌਰ ਬਬਲਾ ਨੇ, ਕੌਣ ਇਹਨਾਂ ਚੋਂ ਨਜ਼ਦੀਕ ਪਹੁੰਚ ਰਿਹਾ, ਆਪਣੀ ਰਾਏ ਰੱਖ ਸਕਦੇ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਰਵਿੰਦਰ ਸਿੰਘ ਬੱਦਨ। ਅੱਜ ਚੰਡੀਗੜ੍ਹ ਦੇ ਮੇਅਰ ਦੀ ਚੋਣ ਹੋ ਰਹੀ ਹੈ। ਬੇਸ਼ੱਕ ਪੰਜਾਬ ਦੇ ਵਿੱਚ ਮੇਅਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਝੰਡੀ ਗੱਡ ਲਈ ਹੈ ਤੇ ਅੱਜ ਚੰਡੀਗੜ੍ਹ ਦੇ ਮੇਅਰ ਦੀ ਚੋਣ ਹੋਣ ਜਾ ਰਹੀ ਹੈ ਤੇ ਇਸੇ ਨੂੰ ਲੈ ਕੇ VOTING ਲਗਾਤਾਰ ਜਾਰੀ ਹੈ। VOTING ਚੱਲ ਰਹੀ ਹੈ। ਚੰਡੀਗੜ੍ਹ ਮੇਅਰ ਦੀ ਚੋਣਾਂ ਨੂੰ ਲੈ ਕੇ ਤਕਰੀਬਨ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਐਮਪੀ ਸੰਜੀਵ ਤਿਵਾੜੀ ਸਭ ਤੋਂ ਪਹਿਲਾਂ ਆਪਣੀ ਵੋਟ ਪਾ ਚੁੱਕੇ ਨੇ ਤੇ ਕੁੱਲ ਮਿਲਾ ਕੇ 19 ਵੋਟਾਂ ਚਾਹੀਦੀਆਂ ਨੇ ਕਿਸੇ ਵੀ ਪਾਰਟੀ ਨੂੰ ਆਪਣਾ ਮੇਅਰ ਬਣਾਉਣ ਦੇ ਲਈ। ਤਾਂ ਇਸ ਦਿਨ ਲੈ ਕੇ ਫਿਲਹਾਲ ਆਮ ਆਦਮੀ ਪਾਰਟੀ ਤੇ ਕਾਂਗਰਸ ਇਹਨਾਂ ਦਾ ਗੱਠਜੋੜ ਹੈ। ਗੱਠਜੋੜ ਕਾਰਨ ਹੋ ਸਕਦਾ ਕਿ ਇਹ ਆਪਣਾ ਮੇਅਰ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਜੇਕਰ ਇਹਨਾਂ ਦੇ ਕੋਲ ਕੋਈ ਵੀ ਕ੍ਰੋਸ VOTING ਨਹੀਂ ਹੁੰਦੀ। ਕੁੱਲ 36 ਵੋਟਾਂ ਨੇ, ਚਾਹੀਦੀਆਂ 19 ਨੇ ਮੈਜੋਰਿਟੀ ਦੇ ਲਈ। ਤੇ ਆਮ ਆਦਮੀ ਪਾਰਟੀ ਦਾ ਕਾਂਗਰਸ ਦਾ ਜੋੜ ਹੈ। ਆਮ ਆਦਮੀ ਪਾਰਟੀ ਕੋਲ 13 ਸੀਟਾਂ ਨੇ, ਕਾਂਗਰਸ ਕੋਲ 6 ਨੇ, ਇੱਕ ਐਮਪੀ ਦੀ ਹੈ ਤੇ ਬੀਜੇਪੀ ਦੇ ਕੋਲ 16 ਸੀਟਾਂ ਨੇ। ਇਸੇ ਨੂੰ ਲੈ ਕੇ ਸਾਡੇ ਸਹਿ ਸੰਪਾਦਕ ਬਲਜੀਤ ਸਿੰਘ ਮਰਵਾਹਾ ਜੀ ਸਾਡੇ ਨਾਲ ਜੁੜੇ ਨੇ, ਜੋ ਮੌਕੇ ਤੋਂ ਕਵਰੇਜ ਕਰ ਰਹੇ ਨੇ। ਬਲਜੀਤ ਜੀ, ਇਸ ਵੇਲੇ VOTING ਚੱਲ ਰਹੀ ਹੈ, ਮਨੀਸ਼ ਤਿਵਾੜੀ ਉੱਥੇ ਵੋਟ ਪਾ ਚੁੱਕੇ ਨੇ।
ਹਾਂ ਬਿਲਕੁਲ ਜੀ,
ਹੁਣ ਉੱਥੇ ਕੀ ਪ੍ਰਕਿਰਿਆ ਚੱਲ ਰਹੀ ਹੈ, ਕਿਹੋ ਜਿਹੇ ਸੁਰੱਖਿਆ ਦੇ ਇੰਤਜ਼ਾਮ ਕੀਤੇ ਗਏ ਨੇ?
ਤਿਵਾੜੀ ਨੇ ਜੀ।
ਕਿਉਂਕਿ ਪਿਛਲੀ ਵਾਰ ਚੋਣਾਂ ਦੇ ਵਿੱਚ ਧਾਂਦਲੀ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਹੁਣ ਕਿਹੋ ਜਿਹੇ ਉੱਥੇ ਤਿਆਰੀ ਕੀਤੀ ਗਈ ਹੈ?
ਬਿਲਕੁਲ, ਹਾਲੇ ਤੱਕ ਜਿਹੜਾ ਹੈਗਾ ਬੜਾ ਨੀਟ ਐਂਡ ਕਲੀਨ ਜਿਹੜਾ ਹੈਗਾ ਵਿਦ ਫੁੱਲ ਆਫ ਟ੍ਰਾਂਸਪੇਰੈਂਸੀ ਹੈ ਜਿਹੜਾ ਸਾਰੀ VOTING ਪ੍ਰਕਿਰਿਆ ਹੈ। ਕਾਉਂਸਲਰ ਦਾ ਇੱਕ ਇੱਕ ਦਾ ਨਾਮ ਲੈ ਕੇ ਉਹਨੂੰ ਬੁਲਾਇਆ ਜਾ ਰਿਹਾ, ਫਿਰ ਉਹ ਆ ਕੇ ਆਪਣਾ ਨਾਮ ਕਨਫਰਮ ਕਰਦਾ, ਚੈੱਕ ਕਰਦਾ, ਉਸ ਤੋਂ ਬਾਅਦ ਜਿਹੜਾ ਹੈਗਾ ਸੰਬੰਧਿਤ ਅਧਿਕਾਰੀ ਸਾਈਨ ਕਰਦੇ ਨੇ, ਫਿਰ ਉਹ ਸਟੈਂਪ ਜਾ ਕੇ ਲਾਉਂਦੇ ਨੇ ਤੇ ਇਸ ਤੋਂ ਬਾਅਦ ਅੱਗੇ ਉਹਦੇ ਵੋਟ ਜਿਹੜਾ ਹੈਗਾ ਉਹ ਪਾਈ ਜਾ ਰਹੀ ਹੈਗੀ। ਔਰ ਹਾਲੇ ਤੱਕ ਕਿਸੇ ਨੇ ਕੋਈ ਇਤਰਾਜ਼ ਜਿਹੜੇ ਵੀ ਕਿਸੇ ਉਹ ਪਾਰਟੀ ਦੇ ਹੈਗੇ ਕਿਸੇ ਨੇ ਇਸ ਤੇ ਨਹੀਂ ਕੀਤਾ ਹੈਗਾ। ਸਾਰੇ ਕਾਉਂਸਲਰ ਕਹਿ ਰਹੇ ਨੇ ਠੀਕ ਹੈ ਜੀ, ਪ੍ਰਕਿਰਿਆ ਜਿਹੜੀ ਚੱਲ ਰਹੀ ਹੈ ਅਸੀਂ ਉਸ ਤੋਂ ਸਹਿਮਤ ਹੈਗੇ ਹਾਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸੇਵਾ ਮੁਕਤ ਜੱਜ ਅੱਜ ਇੱਥੇ ਖੁਦ ਆ ਕੇ ਬੈਠੇ ਹੋਏ ਨੇ ਨਿਗਰਾਨੀ ਕਰਨ, ਜੈਸ਼ਰੀ ਠਾਕੁਰ।
ਜੀ।
ਸੁਪਰੀਮ ਕੋਰਟ ਤੱਕ ਵੀ ਮਾਮਲਾ ਪਹੁੰਚਿਆ ਸੀ, ਨੀਟ ਐਂਡ ਕਲੀਨ ਹੋਵੇ, ਤੇ ਬਿਲਕੁਲ ਤੌਰ ਤੇ ਦੇਖੀਏ ਤਾਂ ਅੱਧੇ ਕੁ ਘੰਟੇ ਦਾ ਪ੍ਰੋਸੀਜਰ ਬਚਿਆ, ਜਿਸ ਤੋਂ ਬਾਅਦ ਸਥਿਤੀ ਸਾਫ਼ ਹੋ ਜਾਏਗੀ ਕਿ ਜਿਹੜਾ ਗੱਠਜੋੜ ਹੈ ਆਪ ਤੇ ਕਾਂਗਰਸ ਦਾ, ਉਹਦੇ ਜਿਹੜੇ ਮੇਅਰ ਨੇ ਪ੍ਰੇਮ ਲਤਾ ਉਹ ਮੇਅਰ ਬਣਦੇ ਨੇ ਜਾਂ ਫਿਰ ਭਾਜਪਾ ਦੇ ਹਰਪ੍ਰੀਤ ਕੌਰ ਜਿਹੜਾ ਹੈਗਾ ਮੇਅਰ ਬਣਦੇ ਨੇ। ਜਿਹੜੇ ਚਰਚਿਤ ਚਿਹਰੇ ਸੀਗੇ ਗੁਰਬਖਸ਼ ਰਾਵਤ, ਕੁਲਦੀਪ ਕੁਮਾਰ ਮੇਅਰ ਜਿਹੜੇ, ਇਹਨਾਂ ਦੀ VOTING ਦਾ ਭੁਗਤਾਨ ਵੀ ਹੋ ਚੁੱਕਿਆ ਹੈ।
ਜੀ,
ਯੋਗੇਸ਼ ਢੀਂਗਰਾ ਜਿਹੜੇ ਸੀਗੇ ਆਦਮੀ ਪਾਰਟੀ ਦੇ ਵੀ, ਜਿਹੜੇ ਕੋਈ ਇਤਰਾਜ਼ ਕਰ ਸਕਦੇ ਨੇ ਜਾਂ ਕੁਝ ਇਸ਼ੂ ਜਿਹੜਾ ਇਹਨਾਂ ਫੜ ਸਕਦੇ ਨੇ, ਪਰ ਇਦਾਂ ਦੀ ਕੋਈ ਗੱਲ ਹਾਲੇ ਤੱਕ ਸਾਹਮਣੇ ਨਹੀਂ ਆਈ ਹੈ। ਢੰਗ ਨਾਲ ਪ੍ਰਕਿਰਿਆ ਜਿਹੜਾ ਚੱਲਦੀ ਪਈ ਹੈ।
ਬਾਹਰ ਕਿਸ ਤਰੀਕੇ ਦੀ ਤਿਆਰੀ ਹੈ? ਦੋਵੇਂ ਪਾਰਟੀਆਂ ਵੱਲੋਂ, ਤਿੰਨਾਂ ਪਾਰਟੀਆਂ ਵੱਲੋਂ ਲੋਕ ਇਕੱਠੇ ਹੋਏ ਹੋਣਗੇ, ਬਾਹਰ ਕਿਹੋ ਜਿਹਾ ਮਾਹੌਲ ਬਣਿਆ?
ਪੁਲਿਸ ਪ੍ਰਬੰਧ ਜਿੱਥੇ ਬਹੁਤ ਵਧੀਆ ਹੈਗੇ ਨੇ, ਉੱਥੇ ਪਾਰਟੀਆਂ ਦੇ ਆਗੂ ਹਾਲਾਂਕਿ ਉਹ ਗੇਟ ਦੇ ਨੇੜੇ ਖੜੇ ਨੇ, ਪਰ ਬੜੀ ਮਤਲਬ ਘੱਟ ਗਿਣਤੀ ਦੇ ਵਿੱਚ ਨੇ। ਆਪ ਦੇ ਜਿਹੜੇ ਬਿਲਕੁਲ ਸ਼ਾਂਤਮਈ ਮਾਹੌਲ ਹੈ, ਕਿਸੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਹਾਲੇ ਤੱਕ ਨਹੀਂ ਜਤਾਇਆ ਗਿਆ। ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਜਿਸ ਹਿਸਾਬ ਨਾਲ ਡਟਿਆ ਹੋਇਆ, ਸਿਵਲ ਪ੍ਰਸ਼ਾਸਨ ਵੀ, ਤੇ ਉਸ ਹਿਸਾਬ ਨਾਲ ਬਿਲਕੁਲ ਠੀਕ ਠਾਕ ਮਾਹੌਲ ਹੈ। ਥੋੜੀ ਦੂਰ ਜਾ ਕੇ ਜ਼ਰੂਰ ਪਾਰਟੀਆਂ ਦੇ ਵਰਕਰ ਮਠਾਈਆਂ ਦੇ ਡੱਬੇ ਤੇ ਫੁੱਲਾਂ ਦੇ ਹਾਰ ਲੈ ਕੇ ਖੜੇ ਹੋਏ ਨੇ।
ਜੀ।
ਸਵਾਲ ਇਹੀ ਹੈ ਕਿ ਗੱਠਜੋੜ ਦੇ ਕੋਲ 20 ਵੋਟਾਂ ਹੈਗੀਆਂ ਨੇ ਤੇ ਉਹਨਾਂ ਜਿੱਤਣ ਲਈ ਘੱਟੋ ਘੱਟ 5 ਵੋਟਾਂ ਉੱਪਰ ਚਾਹੀਦੀਆਂ, ਤੇ 5 ਵੋਟਾਂ ਦਾ ਹੇਰ ਫੇਰ ਜੇ ਹੋ ਸਕਦਾ ਹੋਏਗਾ ਤਾਂ ਬਹੁਤ ਵੱਡੀ ਗੱਲ ਹੋਏਗੀ।
ਜੀ,
ਅਜਿਹੀ ਸੰਭਾਵਨਾ ਤੱਕ ਰਵਿੰਦਰ ਨਜ਼ਰ ਨਹੀਂ ਆਈ।
ਜੀ, ਕੀ ਲੱਗਦਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜੋ ਗੱਠਜੋੜ ਹੈ ਫਿਲਹਾਲ, ਕਿਉਂਕਿ ਮੈਜੋਰਟੀ 19 ਦੀ ਹੈ, ਤਾਂ ਉਹ ਬਣ ਸਕਦੀ ਹੈ ਇਹਨਾਂ ਦੀ?
ਹਾਲੇ ਤੱਕ ਸੰਭਾਵਨਾ ਉਹੀ ਨਜ਼ਰ ਆ ਰਹੀ ਹੈ, ਪਰ ਜੇਕਰ 4 ਤੋਂ 5 ਵੋਟਾਂ ਦੀ ਕ੍ਰਾਸ VOTING ਹੋ ਜਾਂਦੀ ਹੈ, ਭਾਜਪਾ ਨੂੰ ਕੋਈ ਲਾਭ ਮਿਲ ਜਾਂਦਾ, ਫਿਰ ਬਹੁਤ ਵੱਡੀ ਗੱਲ। ਸਥਿਤੀ ਹਾਲੇ ਤੱਕ ਕੋਈ ਆਪਾਂ ਦੇਖੀਏ ਸੁਗਬੁਗਾਹਟ, ਕੋਈ ਚਰਚਾ ਹੈ ਜੀ ਗੱਲਾਂ ਦੇ ਵਿੱਚ
ਜੇਕਰ ਬਲਜੀਤ ਜੀ, ਜੇਕਰ ਕ੍ਰੋਸ VOTING ਹੋ ਜਾਂਦੀ ਹੈ ਤਾਂ ਜੇਕਰ ਦੋਵਾਂ ਪਾਰਟੀਆਂ ਨੂੰ ਗੱਠਜੋੜ ਦੇ ਵਿੱਚ ਜੋ ਮੈਜੋਰਟੀ ਹੈ 19 ਵੋਟਾਂ ਦੀ ਨਹੀਂ ਮਿਲਦੀ, ਮੰਨ ਲਓ 18-18 ਤੇ ਵੀ ਕਿਤੇ ਆ ਜਾਂਦੀ ਹੈ ਗੱਲ, ਤਾਂ ਫਿਰ ਇਸ ਤੋਂ ਬਾਅਦ ਕੀ ਸਿਨੈਰੀਓ ਹੋ ਸਕਦਾ ਹੈ?
ਹਾਲੇ ਤੱਕ ਜੀ ਨਹੀਂ, ਇਸ ਤੋਂ ਬਾਅਦ ਤਾਂ ਫਿਰ ਉਹ ਪਰਚੀ ਪਾ ਕੇ ਡਿਸਾਈਡ ਕੀਤਾ ਜਾਂਦਾ, ਜੋ ਆਮ ਤੌਰ ਤੇ ਪ੍ਰਕਿਰਿਆ ਲੰਮੇ ਸਮੇਂ ਤੋਂ ਚੱਲੀ ਆ ਰਹੀ ਹੈ। ਜਦੋਂ ਕਿ ਟਾਈ ਹੋ ਜਾਂਦਾ, ਦੋਨੋਂ ਪਾਰਟੀਆਂ ਦੇ ਉਮੀਦ ਤੇ ਵੋਟਾਂ ਬਰਾਬਰ ਨਿਕਲ ਆਉਣ ਤਾਂ ਟਾਈ ਫਿਰ ਪਰਚੀ ਪਾ ਕੇ ਡਿਸਾਈਡ ਕੀਤਾ ਜਾਏਗਾ। ਤੇ ਇਸ ਤੋਂ ਇਲਾਵਾ ਜੇਕਰ, ਹਾਲਾਂਕਿ ਇਹ ਵੀ ਸੰਭਾਵਨਾ ਬੜੀ ਘੱਟ ਨਜ਼ਰ ਆ ਰਹੀ ਹੈ ਕਿ ਇਦਾਂ ਦਾ ਕੁਝ ਟਾਈ ਵਾਲੀ ਸਥਿਤੀ ਬਣ ਸਕਦੀ ਹੈਗੀ ਹੈ, ਜਾਂ ਹਾਂ ਉੱਥੇ ਹੇਰ ਜ਼ਰੂਰ ਹੋ ਸਕਦਾ ਕੋਈ ਜਦੋਂ ਉਮੀਦਵਾਰ ਵੋਟ ਪਾ ਰਿਹਾ, ਸਟੈਂਪ ਲਾ ਕੇ ਖੁਦ ਆਪਣੀ ਸਟੈਂਪ ਲਾ ਰਿਹਾ, ਖੁਦ ਜਿਹੜਾ ਹੈਗਾ ਬੈਲਟ ਬਾਕਸ ਆਪਣੀ ਪਰਚੀ ਪਾ ਰਿਹਾ, ਕੋਈ ਸਟੈਂਪ ਗਲਤ ਲੱਗ ਜਾਂਦੀ ਹੈ, ਭਾਵ ਮੇਰਾ ਕਹਿਣ ਦਾ ਕੋਈ ਸਾਈਨ ਗਲਤ ਹੋ ਜਾਂਦੇ, ਕੋਈ ਵੋਟ ਕੈਂਸਲ ਜੇ ਹੋ ਜੇ ਤਾਂ ਵੋਟ ਜੇ ਕੋਈ ਰੱਦ ਜੇਕਰ ਹੋ ਜਾਏਗੀ ਤਾਂ ਸਥਿਤੀ ਦੇ ਵਿੱਚ ਕੋਈ ਬਦਲਾਅ ਦੇਖਣ ਨੂੰ ਮਿਲ ਸਕਦਾ ਹੈ।
ਜੀ ਜੀ
ਉੱਥੇ ਕੋਈ ਆਪਾਂ ਕਹਿ ਸਕਦੇ ਹਾਂ ਵੀ ਪਲੱਸ ਮਾਈਨਸ ਦੀ ਸੰਭਾਵਨਾ ਹੈਗੀ ਹੈ, ਪਰ ਉਹ ਸਥਿਤੀ ਹੈ ਜਿਹੜੀ ਉਹ ਜਦੋਂ ਜਿਹੜੇ ਨੋਮੀਨੇਟਡ ਕਾਉਂਸਲਰ ਨੇ ਰਮਨੀਕ ਸਿੰਘ ਬੇਦੀ, ਜਿਹੜੇ ਅਬਜ਼ਰਵਰ ਲਾਏ ਗਏ ਨੇ, ਉਹ ਕਰਨਗੇ, ਸਾਰੀ ਡਿਟੇਲ ਦੱਸਣਗੇ ਵਿਸਤਾਰ, ਉਸ ਜਿਹੜਾ ਹੈਗਾ ਸਾਫ਼ ਹੋ ਪਾਏਗੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਬਲਜੀਤ ਸਿੰਘ ਜੀ ਜੋ ਸਹਿ ਸੰਪਾਦਕ ਨੇ, ਮੌਕੇ ਤੇ ਮੌਜੂਦ ਨੇ। ਤਾਂ ਫਿਲਹਾਲ ਗੱਲ ਉਹੀ ਹੈ ਕਿ ਜੇਕਰ ਕ੍ਰੋਸ VOTING ਹੁੰਦੀ ਹੈ ਤਾਂ ਉਸ ਤੋਂ ਬਾਅਦ ਸ਼ਾਇਦ ਸਿਨੈਰੀਓ ਬਦਲ ਸਕਦਾ ਹੈ, ਪਰ ਫਿਲਹਾਲ ਜੋ ਹੁਣ ਤੱਕ ਦਾ ਸਿਨੈਰੀਓ ਉਸ ਮੁਤਾਬਕ ਆਮ ਆਦਮੀ ਪਾਰਟੀ ਦੇ ਕਾਂਗਰਸ ਦਾ ਗੱਠਜੋੜ ਹੈ, ਉਹਨਾਂ ਕੋਲ 20 ਸੀਟਾਂ ਨੇ ਫਿਲਹਾਲ, ਸੰਸਦ ਦੀ ਮਿਲਾ ਕੇ ਚਾਹੀਦੀਆਂ ਮੈਜੋਰਟੀ ਲਈ 19 ਨੇ। BJP ਕੋਲ 16 ਸੀਟਾਂ ਨੇ ਤੇ ਕੁੱਲ 36 ਸੀਟਾਂ ਨੇ। ਤਾਂ ਇਸ ਨੂੰ ਲੈ ਕੇ ਜੋ ਮੇਅਰ ਹੈ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਪ੍ਰੇਮ ਲਤਾ ਤੇ BJP ਵੱਲੋਂ ਹਰਪ੍ਰੀਤ ਕੌਰ ਬਬਲਾ ਨੇ। ਡਿਪਟੀ ਮੇਅਰ ਦੇ ਅਹੁਦੇ ਦੇ ਵਿੱਚ ਵੀ ਜੇਕਰ ਗੱਲ ਕਰੀਏ ਤਾਂ BJP versus Congress ਹੈ, ਕਿਉਂਕਿ ਜੇਕਰ ਮੇਅਰ ਦਾ ਅਹੁਦਾ ਹੈ ਤਾਂ ਮੇਅਰ ਦਾ ਅਹੁਦਾ ਸਿਰਫ ਆਮ ਆਦਮੀ ਪਾਰਟੀ ਕੋਲ ਹੈ, ਕਿਉਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੈ। ਤੇ ਜੇਕਰ ਸੀਨੀਅਰ ਡਿਪਟੀ ਮੇਅਰ ਹੈ ਜਾਂ ਫਿਰ ਡਿਪਟੀ ਮੇਅਰ ਹੈ, ਉਸ ਦੇ ਵਿੱਚ ਕਾਂਗਰਸ ਨੂੰ ਆਮ ਆਦਮੀ ਪਾਰਟੀ ਨੇ ਜ਼ਰੂਰ ਅੱਗੇ ਰੱਖਿਆ ਹੈ। ਮੇਅਰ ਦਾ ਅਹੁਦਾ ਆਮ ਆਦਮੀ ਪਾਰਟੀ ਕੋਲ ਹੈ ਕਿਉਂਕਿ ਉਹਨਾਂ ਕੋਲ ਵੋਟਾਂ ਜ਼ਿਆਦਾ ਨੇ, ਕੌਂਸਲਰ ਜ਼ਿਆਦਾ ਨੇ, ਤੇ ਉਸ ਤੋਂ ਬਾਅਦ ਜੋ ਡਿਪਟੀ ਮੇਅਰ ਪਲੱਸ ਜੋ ਸੀਨੀਅਰ ਡਿਪਟੀ ਮੇਅਰ ਨੇ ਉਹ ਕਾਂਗਰਸ ਦੇ ਬਣਨਗੇ। ਤੇ ਜੇਕਰ 6 ਸੀਟਾਂ ਨੇ ਕਾਂਗਰਸ ਕੋਲ, ਉਹਨਾਂ ਵਿੱਚੋਂ 2 ਸੀਟਾਂ ਦੇ ਉੱਤੇ ਮੇਅਰ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਬਣ ਜਾਂਦੇ ਨੇ ਤਾਂ ਕਾਂਗਰਸ ਲਈ ਉਹ ਵੀ ਇੱਕ ਬਹੁਤ ਵੱਡੀ ਜਿੱਤ ਹੋਵੇਗੀ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਨਵਦੀਪ ਕੌਰ ਵੀ ਨੇ, ਉਹਨਾਂ ਨਾਲ ਵੀ ਚਰਚਾ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਦੇਖਦੇ ਹੋ ਇਸ ਵਾਰ ਦਾ ਜਿਹੜਾ ਇਹ ਸੀਟ ਹੈ ਰਿਜ਼ਰਵ ਕਰ ਦਿੱਤੀ ਗਈ ਹੈ, ਔਰਤਾਂ ਦੇ ਲਈ ਰਾਖਵੀਂ ਕਰ ਦਿੱਤੀ ਗਈ ਹੈ, ਉਸ ਤੋਂ ਬਾਅਦ ਸਖਤ ਪ੍ਰਬੰਧ ਕੀਤੇ ਗਏ ਨੇ, ਤਾਂ ਲੱਗਦਾ ਹੈ ਕਿ ਜੋ ਇਸ ਵਾਰ ਕੋਈ ਮਹਿਲਾ ਮੇਅਰ ਬਣਦੇ ਆ ਤੇ ਚੰਡੀਗੜ੍ਹ ਦਾ ਕੁਝ ਵੱਖਰਾ ਰੂਪ ਦੇਖਣ ਨੂੰ ਮਿਲ ਸਕਦਾ ਹੈ?
ਜੀ ਬਿਲਕੁਲ, ਚੰਡੀਗੜ੍ਹ ਦਾ ਵੱਖਰਾ ਰੂਪ ਵੇਖਣ ਨੂੰ ਮਿਲ ਸਕਦਾ। ਜਿਵੇਂ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਔਰਤਾਂ ਨੂੰ ਬਰਾਬਰ ਦਾ ਅਧਿਕਾਰ ਮਿਲਣਾ ਚਾਹੀਦਾ, ਸੋ ਇਲੈਕਸ਼ਨ ਦੇ ਵਿੱਚ ਬਹੁਤ ਹੀ ਵਧੀਆ ਮਤਲਬ ਉਪਰਾਲਾ ਕਿ ਇਸ ਵਾਰੀ ਅਹੁਦਾ ਜਿਹੜਾ ਉਹ ਰਾਖਵਾਂ ਰੱਖਿਆ ਗਿਆ ਮਹਿਲਾਵਾਂ ਦੇ ਲਈ। ਤਾਂ ਇਸ ਵਾਰੀ ਬਹੁਤ ਕੁਝ ਵੇਖਣ ਨੂੰ ਮਿਲ ਰਿਹਾ, ਕਿਉਂਕਿ ਪਿਛਲੀ ਜਿਹੜੀ ਇਲੈਕਸ਼ਨ ਹੋਈ ਸੀ ਉਸ ਦੇ ਦੌਰਾਨ ਕੀ ਕੁਝ ਹੋਇਆ ਸੀ ਸਾਡੇ ਦਰਸ਼ਕਾਂ ਨੇ ਤਸਵੀਰਾਂ ਦੇ ਜ਼ਰੀਏ ਵੇਖਿਆ, ਆਪਾਂ ਖਬਰਾਂ ਦੇ ਜ਼ਰੀਏ ਇਹਨਾਂ ਨੂੰ ਦਿਖਾਇਆ ਕਿ ਕਿਵੇਂ ਮੌਕੇ ਤੇ ਹੀ ਆਮ ਆਦਮੀ ਪਾਰਟੀ ਦਾ ਬਣਦਾ ਬਣਦਾ, ਉਸ ਤੋਂ ਬਾਅਦ ਬੀਜੇਪੀ ਦੀ ਜਿੱਤ ਹੋ ਗਈ, ਫਿਰ ਮਾਮਲਾ ਕੋਰਟ ਦੇ ਵਿੱਚ ਗਿਆ, ਕੋਰਟ ਦੇ ਵਿੱਚ ਜਾ ਕੇ ਬਹੁਤ ਅੱਗੇ ਤੱਕ ਜਦੋਂ ਮਾਮਲਾ ਵਧਿਆ ਤਾਂ ਫਿਰ ਤੋਂ ਆਮ ਆਦਮੀ ਪਾਰਟੀ ਹੀ ਇਸ ਮਤਲਬ ਕਿ ਜਿੱਤੀ ਸੀ। ਤਾਂ ਹੁਣ ਵੀ ਜੇ ਗੱਲ ਕੀਤੀ ਜਾਵੇ ਤਾਂ ਕਾਂਗਰਸ ਦਾ ਆਮ ਆਦਮੀ ਪਾਰਟੀ ਦਾ ਗੱਠਜੋੜ ਹੈ, ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ। ਜੇ ਬੀਜੇਪੀ ਦੀ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਵੀ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ। ਪਰ ਇੱਥੇ ਆਪਾਂ ਇਹ ਗੱਲ ਕਵਾਂਗੇ ਕਿ ਜਿਹੜੀ ਬੀਜੇਪੀ ਹੈ ਉਹਦੇ ਕੋਲੇ ਆਪਣੇ 16 ਜਿਹੜੇ ਕਾਉਂਸਲਰ ਨੇ ਤੇ ਉਧਰ ਉਹਨਾਂ ਨੇ ਗੱਠਜੋੜ ਬਣਾ ਕੇ 20 ਜਿਹੜੇ ਉਹਨਾਂ ਦੇ ਕਾਉਂਸਲਰ ਹੈਗੇ ਨੇ। ਪਰ ਐਵੇਂ ਹੀ ਜਿਵੇਂ ਤੁਸੀਂ ਮਰਵਾਹਾ ਜੀ ਦੇ ਨਾਲ ਗੱਲਬਾਤ ਕੀਤੀ ਹੈ ਵੀ ਜੇਕਰ ਦੋਨੇ 18 18 ਇੱਕ ਦੂਜੇ ਦੇ ਆ ਜਾਂਦੇ।